ਦੂਸਰਿਆਂ ਨੂੰ ਹਰਾਉਣ 'ਚ ਹੀ ਲੱਗਾ ਰਿਹਾ ਔਰ ਉੱਥੇ ਉੱਥੇ BJP ਨੂੰ ਲਿਆਉਣ ਦੇ ਅੰਦਰ Kejriwal ਖੁਦ ਕਾਮਯਾਬ ਹੋਇਆ ਔਰ ਉਹਨਾਂ ਦੀਆਂ ਇਹਨੇ ਜੜ੍ਹਾਂ ਮਜ਼ਬੂਤ ਕੀਤੀਆਂ ਨੇ। ਹਰਿਆਣੇ ਦੇ ਅੰਦਰ ਤੁਸੀਂ ਦੇਖੋ ਕਿ ਅਸੀਂ ਪੰਜ ਸੱਤ ਸੀਟਾਂ ਨੂੰ ਛੱਡ ਰਹੇ ਸੀ, ਲੜ ਲੈ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਅਸੀਂ BJP ਨੂੰ ਆਉਣ ਤੋਂ ਰੋਕ ਲਈਏ, ਲੇਕਿਨ ਪਿਓ ਦਾ ਪੁੱਤਰ ਮੰਨਿਆ ਹੀ ਨਹੀਂ। ਪੰਜਾਬ ਦੇ ਅੰਦਰ ਇੱਕ ਜਿਹੜਾ ਗਰੁੱਪ ਸਪਲਿਟ ਕਰੇਗਾ, ਇੱਕ ਦੀ ਅਗਵਾਈ ਜਿਹੜੀ ਹੈ ਅਰਵਿੰਦ Kejriwal ਕਰਨਗੇ ਔਰ ਦੂਜੇ ਦੀ ਅਗਵਾਈ ਜਿਹੜੀ ਹੈ ਉਹ ਭਗਵੰਤ ਮਾਨ ਕਰੇਗਾ ਔਰ BJP ਸਪੋਰਟ ਕਰੇਗੀ ਉਹਨਾਂ ਨੂੰ। ਤੁਸੀਂ ਦੇਖਿਓ, ਇਹ ਜੋ ਕੁਝ ਵੀ ਹੋਏਗਾ ਨਾ, ਇਹ BJP ਦੇ ਇਸ਼ਾਰੇ ਤੇ ਹੋਏਗਾ ਪੰਜਾਬ ਦੇ ਵਿੱਚ। ਭਗਵੰਤ ਮਾਨ ਦਾ ਮੈਨੂੰ ਵੈਸੇ ਹੀ ਇਹ ਲੱਗ ਰਿਹਾ ਕਿ ਭਗਵੰਤ ਵੈਸੇ ਹੀ ਇਹਨੂੰ ਛੱਡਣਾ ਚਾਹੁੰਦਾ ਹੈ।
ਮਤਲਬ ਸੀਐਮ ਦੀ ਕੁਰਸੀ ਭਗਵੰਤ ਮਾਨ ਸਾਹਿਬ ਛੱਡਣੀ ਚਾਹੁੰਦੇ ਨੇ?
ਮੈਨੂੰ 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 ਇਹ ਲੱਗ ਰਿਹਾ ਹੈ ਕਿ ਜੋ ਦਿੱਲੀ ਵਾਲੇ ਵੀ ਪਹਿਲਾਂ ਪ੍ਰੈਸ਼ਰ ਬਣਾਉਂਦੇ ਰਹੇ ਆ, ਜਿਸ ਤਰੀਕੇ ਦੇ ਨਾਲ ਇਹਨਾਂ ਕੋਲੋਂ ਪ੍ਰਧਾਨਗੀ ਲੈ ਲਈ, ਜੇ ਤਿੰਨ ਸਾਲ 'ਚ ਚੰਗੇ ਕੰਮ ਪ੍ਰਧਾਨ ਨੇ ਕੀਤੇ ਹੁੰਦੇ, ਭਗਵੰਤ ਮਾਨ ਦੀ ਚੰਗੀ ਕਾਰਗੁਜ਼ਾਰੀ ਹੁੰਦੀ, ਤਾਂ ਫਿਰ ਕੋਈ ਕਿਹੜਾ ਵਿਅਕਤੀ ਜਾਂ ਨੈਸ਼ਨਲ ਪਾਰਟੀ ਦੇ ਲੀਡਰ ਲੀਡਰ ਕੋਈ ਉਹ ਉਹ ਉਹਨਾਂ ਦੇ ਕੋਲੋਂ ਪ੍ਰਧਾਨਗੀ ਲੈ ਲਵੇ। ਭਗਵੰਤ ਮਾਨ ਜੀ ਛੱਡੋ, ਜੇ ਚੁੱਪ ਕਰਕੇ ਅਸਤੀਫਾ ਦੇ ਕੇ ਚੱਲ ਜਾਓਗੇ ਨਾ, ਤਾਂ ਮੇਰੇ ਖਿਆਲ ਦੇ ਅੰਦਰ ਤੁਹਾਡੀ ਇੱਜ਼ਤ ਜਿਹੜੀ ਆ ਉਹ ਬਣੇਗੀ। ਫਿਰ ਚਾਹੇ ਕਾਂਗਰਸ ਚ ਆ ਜਾਓ, ਚਾਹੇ BJP ਚੱਲ ਜਾਓ, ਤੁਹਾਡੀ ਕਿਤੇ ਨਾ ਕਿਤੇ ਥੋੜੀ ਬਹੁਤੀ ਇੱਜ਼ਤ ਜ਼ਰੂਰ ਰਹੇਗੀ। ਹੁਣ ਸਾਨੂੰ ਕਹਿੰਦਾ ਸੀ ਵੀ ਸਾਡੇ ਨਾਲ ਸਮਝੌਤਾ ਕਰ ਲਓ, ਅਸੀਂ ਨਹੀਂ ਕੀਤਾ ਔਰ ਅਸੀਂ ਠੋਕ ਕੇ ਪੰਜਾਬ ਵਾਲਿਆਂ ਨੇ ਕਿਹਾ ਵੀ ਬਿਲਕੁਲ ਨਹੀਂ ਇਹਦੇ ਨਾਲ ਕਰਨਾ। ਚੰਗੇ ਤਰੀਕੇ ਦਾ ਪਲਾਨ ਜਿਹੜਾ ਅਸੀਂ ਕੀਤਾ ਵੀ ਔਰ ਕਰ ਵੀ ਰਹੇ ਹਾਂ ਔਰ ਉਹਦੇ ਤੇ ਚੱਲ ਵੀ ਰਹੇ ਹਾਂ, ਰੋੜ ਕੇ ਰੱਖ ਦਿਆਂਗੇ ਆਮ ਆਦਮੀ ਪਾਰਟੀ ਤੇ BJP ਨੂੰ ਪੰਜਾਬ ਦੇ ਵਿੱਚ। ਇਹ ਗਾਣਾ ਉਹਨੇ ਅਰਵਿੰਦ Kejriwal ਨੂੰ ਸੁਣਾਇਆ ਵੀ ਜਿਹਦੇ ਪਿੱਛੇ ਹੋ ਗਿਆ ਸਦਾਈ, ਵੀ ਜਿਹਦੇ ਲਈ ਮੈਂ ਸਦਾਈ ਹੋ ਗਿਆ ਨਾ, ਉਹ ਚੀਜ਼ ਪਰਾਈ ਨਿਕਲੀ। ਉਹ ਤਾਂ ਕਹਿੰਦਾ ਸੀ ਵੀ ਮੈਨੂੰ ਕੋਈ ਇਸ ਜਨਮ 'ਚ ਹਰਾ ਹੀ ਨਹੀਂ ਸਕਦਾ। ਉਹ ਉਹ ਤਾਂ ਜਨਮ ਗਣਾਈ ਜਾਂਦਾ ਵੀ ਦੁਨੀਆ ਦੀ ਕੋਈ ਤਾਕਤ ਹੀ ਨਹੀਂ, ਲੇਕਿਨ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਤੋਂ ਤਾਂ ਡਰਨਾ ਚਾਹੀਦਾ। ਇਹ ਉਹਨੂੰ ਉਹਦੇ ਹੰਕਾਰ ਨੇ ਮਾਰਿਆ।
ਦੋਸਤੋ, ਆਮ ਆਦਮੀ ਪਾਰਟੀ ਦੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਈ ਬੁਰੀ ਤਰ੍ਹਾਂ ਹਾਰ ਨੂੰ ਲੈ ਕੇ ਪੰਜਾਬ ਦੇ ਲੋਕ ਕੀ ਸੋਚਦੇ ਨੇ, ਖਾਸ ਤੌਰ ਤੇ ਪੰਜਾਬ ਦੀ ਵਿਰੋਧੀ ਧਿਰ ਕਾਂਗਰਸ ਪਾਰਟੀ ਵੱਲੋਂ ਕੀ ਵਿਚਾਰਿਆ ਜਾ ਰਿਹਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਕਿਹੋ ਜਿਹੀ ਹੋ ਸਕਦੀ ਹੈ, ਸਿਆਸਤ ਦੇ ਵਿੱਚ ਕਿਹੋ ਜਿਹੇ ਬਦਲਾਅ ਹੋ ਸਕਦੇ ਨੇ, ਉਹਦੇ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਆਦਮਪੁਰ ਵਿਧਾਨ ਸਭਾ ਹਲਕੇ ਤੋਂ MLA Sukhwinder Singh ਕੋਟਲੀ ਸਾਹਿਬ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਕੋਟਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
Thank you very much, ਬਹੁਤ ਮਿਹਰਬਾਨੀ, ਸ਼ੁਕਰੀਆ।
ਕੀ ਹਾਲ ਚਾਲ, ਠੀਕ ਹੋ ਜੀ?
ਬਹੁਤ ਵਧੀਆ ਜੀ।
ਅੱਛਾ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਬੁਰੀ ਤਰ੍ਹਾਂ ਹਾਰ ਨੂੰ ਦੇਖਦਿਆਂ ਹੋਇਆਂ ਕਾਂਗਰਸੀ ਕੀ ਸੋਚਦੇ ਨੇ, ਖਾਸ ਤੌਰ ਤੇ ਪੰਜਾਬ ਦੀ ਵਿਰੋਧੀ ਧਿਰ ਕੀ ਸੋਚ ਰਹੀ ਹੈ ਜੀ?
ਦੇਖੋ, ਅਸੀਂ ਤਾਂ ਪੰਜਾਬ ਦੇ ਅੰਦਰ ਪਹਿਲਾਂ ਹੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਇੱਕ ਬਹੁਤ ਵੱਡਾ ਜਹਾਦ ਛੇੜਿਆ ਹੋਇਆ ਕਿ ਪੰਜਾਬ ਦੇ ਅੰਦਰੋਂ ਇਹਨਾਂ ਨੂੰ ਜਲਦੀ ਚਲਦਾ ਕਰੀਏ। ਔਰ ਜੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਦਿੱਲੀ ਦੇ ਇਹਨਾਂ ਦੇ ਕਨਵੀਨਰ ਸਾਹਿਬ ਔਰ ਹੋਰ ਇਹਨਾਂ ਦੇ ਆਗੂਆਂ ਵੱਲੋਂ ਰਾਘਵ ਚੱਢਾ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਇੱਕ ਪੰਜਾਬ ਦੇ ਅੰਦਰ ਮਾਹੌਲ ਕ੍ਰੀਏਟ ਕੀਤਾ ਸੀ ਕਿ ਅਸੀਂ ਜਿਹੜੀ ਚੰਗੀ ਲੋਕਾਂ ਨੂੰ ਸੁਵਿਧਾ ਜਿਹੜੀਆਂ ਉਹ ਅਸੀਂ ਦੇਵਾਂਗੇ, ਪਰ ਲੇਕਿਨ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਦਿੱਲੀ ਦਾ ਮਾਡਲ ਪੰਜਾਬ 'ਚ ਪੇਸ਼ ਕਰਦੀ ਸੀ। Kejriwal ਆਪ ਵੀ ਆ ਕੇ ਕਹਿੰਦਾ ਸੀ, ਜਿਹੜੀਆਂ ਲੋਕਾਂ ਨੂੰ ਲੁਭਾਉਣ ਦੀਆਂ ਗੱਲਾਂ ਪੰਜਾਬ ਦੀ ਧਰਤੀ ਤੇ ਆ ਕੇ ਇਹਨਾਂ ਨੇ ਕੀਤੀਆਂ, ਲੋਕਾਂ ਨੇ ਉਹਦੇ ਤੇ ਵਿਸ਼ਵਾਸ ਕੀਤਾ ਕਿ ਇਹ ਲੋਕ ਚੰਗੀ ਗਵਰਨੈਂਸ ਜਿਹੜੀ ਆ ਉਹ ਦੇ ਸਕਦੇ ਆ ਔਰ ਇਹਦੇ ਨਾਲ ਪੰਜਾਬ ਦਾ ਭਲਾ ਹੋ ਸਕਦਾ ਹੈ। ਲੇਕਿਨ ਉਹ ਸਾਰਾ ਝੂਠ ਦਾ ਪਲੰਦਾ ਸੀ, ਲੋਕਾਂ ਨੇ ਤਿੰਨ ਸਾਲ ਦੇ ਅੰਦਰ ਦੇਖ ਲਿਆ। ਔਰ ਇਹੀ ਹਾਲ ਜਿਹੜਾ ਤੁਹਾਡਾ ਸਵਾਲ ਹੈ, ਇਹੀ ਹਾਲ ਹੁਣ ਲੋਕਾਂ ਨੇ ਦਿੱਲੀ ਦੇ ਵਿੱਚ ਉਹ ਕੀਤਾ ਹੈ ਕਿ ਜਿਹੜਾ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਦਾ ਕਨਵੀਨਰ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal ਖੁਦ ਹਾਰ ਗਏ। ਉਹਦਾ ਕਾਰਨ ਵੱਡਾ ਸਭ ਤੋਂ ਇਹੀ ਹੈ ਕਿ ਜਿਹੜਾ ਤੁਸੀਂ ਲੋਕਾਂ ਦੇ ਨਾਲ ਝੂਠਾ ਵਾਅਦਾ ਕਰਦੇ ਹੋ, ਲੋਕਾਂ ਨੂੰ ਫ੍ਰੀ ਦੀਆਂ ਗੱਲਾਂ ਦੇ ਨਾਲ ਲੁਭਾਉਣ ਦਾ ਯਤਨ ਕਰਦੇ ਹੋ, ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀ ਕਿ ਅਸੀਂ ਦੇਸ਼ ਦੇ ਅੰਦਰੋਂ ਵੀਆਈਪੀ ਕਲਚਰ ਖਤਮ ਕਰਨਾ ਹੈ, ਉਹ ਕਲਚਰ ਖੁਦ ਇਹ ਲੋਕ ਅੱਜ ਉਹਦੀਆਂ ਧੱਜੀਆਂ ਉਡਾ ਰਹੇ ਨੇ। ਭਗਵੰਤ ਮਾਨ ਕਹਿੰਦਾ ਸੀ ਜੇ ਇਹ ਕਲਚਰ ਖਤਮ ਕਰੋ, ਜੇ ਇਹਨਾਂ ਨੂੰ ਇੰਨੇ ਡਰ ਆ ਤਾਂ ਮੁਰਗੀ ਖਾਨੇ ਖੋਲ੍ਹਣ। ਤਾਂ ਉੱਥੇ ਪੰਜਾਬ ਦੀ ਸਿਕਿਉਰਿਟੀ ਜਿਹੜੀ ਹੈ ਉਹ ਵੱਡੇ ਰੂਪ ਦੇ ਅੰਦਰ ਦਿੱਲੀ ਜਾ ਕੇ ਉਹਨੂੰ ਪ੍ਰੋਟੈਕਟ ਕਰਦੇ ਰਹੇ ਆ। ਮੈਂ ਗਾੜੀ ਨਹੀਂ ਲੂੰਗਾ, ਲਾਲ ਬੱਤੀ ਨਹੀਂ ਲਗਾਉਂਗਾ, ਸਾਦੇ ਘਰ ਮੇ ਕਮਰੇ ਮੇ ਰਹੂੰਗਾ। ਉਹ ਕਿੱਥੇ ਅੱਜ ਵੱਡੇ ਵੱਡੇ ਸ਼ੀਸ਼ ਮਹਿਲ ਬਣਾਉਣੇ, ਇਹ ਐਕਸਪੋਜ਼ ਹੋ ਗਿਆ। ਤੇ ਇਸ ਦੇ ਐਕਸਪੋਜ਼ ਹੋਣ ਦੇ ਨਾਲ ਦਿੱਲੀ ਦੇ ਅੰਦਰ ਜਿਹੜੀ ਸੀ ਉਹ BJP ਦੀ ਗਵਰਨਮੈਂਟ ਆ ਗਈ। ਦੇਖੋ, ਕਾਂਗਰਸ ਨੇ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ ਇਹਨਾਂ ਦੇ ਨਾਲ ਅਲਾਇੰਸ ਕੀਤਾ, ਇੰਡੀਆ ਅਲਾਇੰਸ 'ਚ ਉਹ ਆਏ। ਪੰਜਾਬ ਨੇ ਉਦੋਂ ਵੀ ਵਿਰੋਧ ਕੀਤਾ ਹੈ। ਅਸੀਂ ਪੰਜਾਬ ਦੇ ਅੰਦਰ ਬਿਲਕੁਲ ਪੰਜਾਬ ਦੀ ਧਰਾਤਲ ਤੇ ਪੰਜਾਬ ਦੀ ਜ਼ਮੀਨ ਨੂੰ, ਪੰਜਾਬ ਦੀ ਜੀਓਗ੍ਰਾਫੀਕਲੀ ਤੇ ਪੰਜਾਬ ਦੇ ਐਟਮੋਸਫੀਅਰ, ਪੋਲੀਟੀਕਲ ਐਟਮੋਸਫੀਅਰ ਨੂੰ ਚੰਗੀ ਤਰ੍ਹਾਂ ਜਾਣਦੇ ਆ। ਅਸੀਂ ਇਸੇ ਕਰਕੇ ਹੀ ਠੋਕ ਵਜਾ ਕੇ ਕਹਿੰਦੇ ਸੀ ਵੀ ਇਹਨਾਂ ਨੂੰ ਬਿਲਕੁਲ ਇੰਡੀਆ ਅਲਾਇੰਸ ਦੇ ਅੰਦਰ ਸ਼ਾਮਲ ਨਾ ਕੀਤਾ ਜਾਵੇ ਔਰ ਇਹਨਾਂ ਦੇ ਨਾਲ ਬਿਲਕੁਲ ਵੀ ਕੋਈ ਚੋਣ ਸਮਝੌਤਾ ਜਿਹੜਾ ਉਹ ਨਾ ਕੀਤਾ ਜਾਵੇ। ਔਰ ਉਹ ਸਾਡੀ ਗੱਲ ਸੱਚ ਸਾਬਤ ਹੋਈ ਕਿ Kejriwal ਝੂਠ ਤੇ ਪਖੰਡ ਦੇ ਅਡੰਬਰ ਰਚਾਉਣ ਵਾਲਾ ਲੀਡਰ ਹੈ, ਜਿਹੜਾ ਆਪਣੇ ਆਪ ਨੂੰ ਇਦਾਂ ਮਫਰਲ ਪੰਜ ਰੁਪਏ ਵਾਲਾ, ਦਸ ਰੁਪਏ ਵਾਲਾ, ਪੰਜ ਰੁਪਏ ਵਾਲਾ ਪੈਨ ਦੀਆਂ ਗੱਲਾਂ, ਸਿਰਫ ਇੱਕ ਇੱਕ ਵਿਖਾਵਾ ਜਿਹੜਾ ਉਹ ਸੀ।
ਔਰ ਦੇਖੋ, ਅੱਜ ਹਾਲਾਤ ਜਿਹੜੇ ਆ, ਇੱਕ ਨੈਸ਼ਨਲ ਪਾਰਟੀ ਉੱਭਰੀ, ਮੇਰੇ ਖਿਆਲ ਸਭ ਤੋਂ ਘੱਟ ਸਮੇਂ ਦੇ ਅੰਦਰ ਨੈਸ਼ਨਲ ਪਾਰਟੀ ਉੱਭਰੀ, ਪਰ ਜਿੱਥੇ ਗਏ ਇਹ, ਇੱਥੇ ਇਹਨਾਂ ਨੇ ਦੂਜਿਆਂ ਨੂੰ ਫਾਇਦਾ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ। ਇਹ ਸਾਡੇ ਕੋਲ ਹਰਿਆਣੇ ਦੇ ਅੰਦਰ ਟਿਕਟਾਂ ਮੰਗਦੇ ਸੀ, ਠੀਕ ਹੈ, ਬਿਲਕੁਲ ਨਾ ਦਿਓ ਇਹਨਾਂ ਨੂੰ, ਇਹ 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 ਸੱਤਿਆਨਾਸ਼ ਕਰ। ਸਾਨੂੰ ਉਹ ਕਹਿ ਦਿੱਲੀ 'ਚ ਕਹਿ ਰਹੇ ਸੀ ਕਿ ਇਹਨਾਂ ਨਾਲ ਕਰ ਲਿਆ ਜਾਵੇ, ਕਿ ਬਿਲਕੁਲ ਨਾ ਕਰੋ, ਨਹੀਂ ਤਾਂ ਅਸੀਂ ਪੰਜਾਬ ਦੇ ਅੰਦਰ ਪਛੜ ਜਾਂਗੇ। ਹੁਣ ਜਿੱਥੋਂ ਤੱਕ ਤੁਹਾਡਾ ਸਵਾਲ ਹੈ ਰਾਜਨੀਤੀ ਗਲਿਆਰਿਆਂ ਦਾ ਕਿ ਕੀ ਹੋਏਗਾ, ਸਥਿਤੀ ਕੀ ਹੋਏਗੀ, ਉਹ ਇਹ ਹੀ ਹੈ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਔਰ ਪੰਜਾਬ ਦੇ ਲੋਕ ਕੱਲ੍ਹ ਦੇ ਰਿਜ਼ਲਟ ਤੋਂ ਬਾਅਦ ਬਹੁਤ ਸਾਰੇ ਵੱਡੇ ਅਖਬਾਰਾਂ ਦੇ ਪੱਤਰਕਾਰ, ਤੁਹਾਡੇ ਵਰਗੇ ਜਰਨਲਿਸਟਾਂ ਦੇ ਨਾਲ ਇਸ ਮਾਮਲੇ ਦੇ ਅੰਦਰ ਵਾਰਤਾਲਾਪ ਹੋਇਆ। ਬੜੇ ਆਫੀਸਰ ਸਾਹਿਬਾਨ ਤੇ ਹੋਰ ਪੋਲੀਟੀਕਲ ਮਚੋਰ ਜਿਹੜੇ ਲੀਡਰ ਹੈ, ਇਹ ਉਹਨਾਂ ਦਾ ਮੰਨਣਾ ਹੈ। ਦੇਖੋ, ਅਸੀਂ ਤਾਂ ਰਾਜਨੀਤਿਕ ਲੋਕ ਹੈ, ਅਸੀਂ ਤਾਂ ਕਹਿਣਾ ਹੁੰਦਾ ਹੈ, ਪਰ ਉਹਦੀ ਹਕੀਕਤ ਜਿਹੜੇ ਆ ਜਦੋਂ ਦੂਸਰੇ ਲੋਕ ਤੁਹਾਨੂੰ ਦੱਸਣ ਤਾਂ ਫਿਰ ਇਉਂ ਲੱਗਦਾ ਕਿ ਵਾਕਿਆ ਹੀ ਇਹ ਗੱਲ ਸੱਚੀ ਹੈ। ਇਹ ਪੰਜਾਬ ਦੇ ਅੰਦਰ ਜਿਹੜਾ ਜਨਾਜ਼ਾ ਨਿਕਲੇਗਾ ਭਗਵੰਤ ਮਾਨ ਸਰਕਾਰ ਦਾ, ਪਹਿਲਾਂ ਕਰਜ਼ਾ ਮੁਕਤ, ਧਰਨਾ ਮੁਕਤ, ਨਸ਼ਾ ਮੁਕਤ, ਲੋਕਾਂ ਨੂੰ ਨੌਕਰੀਆਂ, ਵੀ ਕਿਹੜੀਆਂ ਨੌਕਰੀਆਂ ਤੂੰ ਦੇ ਰਿਹਾ? ਪੰਜਾਬ ਦੀ ਵਿਧਾਨ ਸਭਾ 'ਚ ਹੁਣ ਫਿਰ ਪੁੱਛਾਂਗੇ ਅੱਜ ਪੰਜਾਬ ਕਿਹੜੇ ਰਾਹ ਤੁਰ ਗਿਆ। ਤੁਸੀਂ ਹਜ਼ਾਰਾਂ ਕਰੋੜ ਰੁਪਏ ਦੇ ਕਰਜ਼ੇ ਲੈ ਕੇ ਪੰਜਾਬ ਨੂੰ ਫਿਰ ਫਿਰ ਤੁਸੀਂ ਮਾਰ ਰਹੇ ਹੋ। ਤੁਸੀਂ ਸਾਨੂੰ ਉਲਾਮਾ ਦਿੰਦੇ ਹੁੰਦੇ ਸੀ ਵੀ ਕਾਂਗਰਸ ਨੇ ਤੇ ਅਕਾਲੀ ਦਲ ਨੇ, ਇਹਨਾਂ ਨੇ ਪੌਣੇ ਤਿੰਨ ਲੱਖ ਕਰੋੜ ਕਰਜ਼ਾ ਚੜਵਾਤਾ ਸਾਡੇ ਸਿਰ, ਤੇ ਇਹ ਇਹ ਤਾਂ ਦੁੱਗਣਾ ਕਰਕੇ ਛੱਡਣਗੇ।
ਅੱਛਾ, ਇਹ ਜਿਹੜੀ ਦਿੱਲੀ ਦੇ ਵਿੱਚ ਹੋਈ ਹਾਰ ਜਿਹੜੀ ਆਮ ਆਦਮੀ ਪਾਰਟੀ ਦੀ, ਉਹਨੂੰ ਲੈ ਕੇ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ, ਬਹੁਤ ਸਾਰੇ ਪੰਜਾਬ ਦੇ ਜਿਹੜੇ ਬੁੱਧੀਜੀਵੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਦਿੱਲੀ ਵਾਲੇ ਹੁਣ ਪੰਜਾਬ ਆਉਣਗੇ, ਪੰਜਾਬ ਦੀ ਸਿਆਸਤ ਦੇ ਵਿੱਚ ਦਖਲਅੰਦਾਜ਼ੀ ਕਰਨਗੇ। ਤੁਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਜਾਂ ਇੱਕ ਰਾਜਨੀਤਿਕ ਨੇਤਾ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਦਿੱਲੀ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਪੰਜਾਬ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਨਗੇ ਜੀ?
ਦੇਖੋ, ਰਾਜਨੀਤਿਕ ਤੌਰ ਤੇ ਤਾਂ ਉਹਨਾਂ ਦਾ ਹੱਕ ਹੈ ਕਿ ਉਹ ਆ ਕੇ ਪ੍ਰਚਾਰ ਕਰਨ, ਬੈਠਣ, ਪਰ ਇਹ ਗੱਲ ਪੱਕੀ ਹੈ ਕਿ ਪੰਜਾਬ ਦੇ ਲੋਕਾਂ ਨੇ ਹੁਣ ਮੂੰਹ ਨਹੀਂ ਲਾਉਣਾ। ਜਿਸ ਪੰਜਾਬ ਦੀ ਤਰਜ਼ ਦੇ ਉੱਤੇ ਇੱਕ ਬਦਲਾਅ ਦੀ ਭਾਵਨਾ ਦੇ ਨਾਲ ਜਿਹੜਾ ਲੋਕ ਜਿਹੜੇ ਆ ਉਹ ਅੱਗੇ ਆਏ ਸੀਗੇ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਮੈਂਡੇਟ ਦਿੱਤਾ ਸੀ, ਲੇਕਿਨ ਉਹ ਸਾਲ ਛੇ ਮਹੀਨੇ ਦੇ ਅੰਦਰ ਹੀ ਮਤਲਬ ਇਹ ਗੱਲ ਸਾਹਮਣੇ ਆ ਗਈ ਕਿ ਇਹ ਦਿੱਲੀ ਦੇ ਬਾਦਸ਼ਾਹਾਂ ਦੇ ਨਾਲ ਰਲਿਆ ਹੋਇਆ ਭਗਵੰਤ ਮਾਨ। ਦੇਖੋ, ਕਿਸਾਨਾਂ ਵਾਲੇ ਮਾਮਲੇ ਦੇ ਉੱਤੇ ਸ਼ੁਭਮ ਦਾ ਸ਼ੁਭਮਵੀਰ ਦਾ ਜਿਹੜਾ ਮਰਡਰ ਹੋਇਆ ਸੀ, ਜਦੋਂ ਦੁਬਾਰਾ ਦਿੱਲੀ ਵੱਲ ਨੂੰ ਕਿਸਾਨਾਂ ਨੇ ਕੂਚ ਕੀਤਾ, ਪਰਚੇ ਨਹੀਂ ਦਰਜ ਕੀਤੇ। ਸਾਡੀ ਸਰਜ਼ਮੀਨ ਦੇ ਉੱਤੇ ਆ ਕੇ ਸਾਡੇ ਨੌਜਵਾਨ ਮਾਰ ਦਿੱਤੇ, ਗੋਲੀਆਂ ਚਲਾਈਆਂ, ਕੋਈ ਕਾਰਵਾਈ ਨਹੀਂ ਹੋਈ। ਆ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਦਿੱਤੀ, ਕੋਈ ਬੋਲ ਨਹੀਂ ਰਿਹਾ। ਸਾਡਾ ਹਾਲ ਕੀ ਕਰ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਹੁਣ ਆਮ ਆਦਮੀ ਪਾਰਟੀ ਨੂੰ ਮੂੰਹ ਨਹੀਂ ਲਾਉਣਾ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਉਹੀ ਲੋਕ ਗਏ ਹੋਏ ਸੀਗੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਕਿਤੇ ਨਾ ਕਿਤੇ, ਚਾਹੇ ਉਹ ਮੇਰੇ ਖਿਆਲ ਸਭ ਤੋਂ ਵੱਧ ਤਾਂ ਕਾਂਗਰਸ ਵਾਲੇ ਦੇ ਸੀਗੇ, ਕੁਛ ਹੋਰ ਪਾਰਟੀਆਂ ਦੇ ਵੀ ਉਹਦੇ ਅੰਦਰ ਗਏ ਸੀ। ਅਸੀਂ ਪੰਜਾਬ ਦੀ, ਮੈਂ ਵਿਧਾਨ ਸਭਾ ਦਾ ਵਿਧਾਇਕ ਹਾਂ, ਉਹਨਾਂ ਨੂੰ ਮਿਲਦਾ ਗਿਲਦਾ ਰਹਿਣਾ ਤੇ ਸਾਰਿਆਂ ਦੇ ਨਾਲ ਕਿਤੇ ਨਾ ਕਿਤੇ ਵਾਰਤਾਲਾਪ ਹੁੰਦੀ ਰਹਿੰਦੀ ਹੈ। ਸੋ ਮਤਲਬ ਉਹ ਉਹ ਕਹਿੰਦੇ ਯਾਰ ਜੋ ਕਹਾਣੀ ਸੀ ਵੀ ਹੁਣ ਅਸੀਂ ਵੀ ਪਿੰਡਾਂ ਦੇ ਵਿੱਚ ਕਿਹੜੇ ਮੂੰਹ ਦੇ ਨਾਲ ਜਾ ਕੇ ਕਹੀਏ ਵੀ ਅਸੀਂ ਤਾਂ ਕਿਹਾ ਸੀ ਅਸੀਂ ਪੰਜਾਬ ਦੇ ਅੰਦਰ ਬਹੁਤ ਵੱਡਾ ਬਦਲਾਅ ਲੈ ਕੇ ਆਵਾਂਗੇ। ਬਦਲਾਅ ਆਉਣਾ ਚਾਹੀਦਾ। ਜੇ ਦਿੱਲੀ 'ਚ ਆਇਆ ਠੀਕ ਹੈ, ਅਸੀਂ ਪੰਦਰਾਂ ਸਾਲ ਰਹੇ ਹਾਂ। ਉਸ ਤੋਂ ਬਾਅਦ ਜੇ ਲੋਕਾਂ ਨੇ ਕਿਤੇ ਨਾ ਕਿਤੇ ਜਿਹੜਾ ਸੀ ਉਹ ਅਰਵਿੰਦ Kejriwal ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਪਛੜ ਗਏ, ਪਛੜ ਜਾਣਾ ਉਹਨੂੰ ਐਕਸੈਪਟ ਕਰਨਾ ਇੱਕ ਇੱਕ ਗੱਲ ਹੈ, ਕਿਉਂਕਿ ਅਸੀਂ ਦੇਸ਼ ਦੇ ਅੰਦਰ ਹੋਰ ਸੂਬਿਆਂ ਦੇ ਅੰਦਰ ਵੀ ਇਲੈਕਸ਼ਨ ਜਿਹੜੀ ਆ ਉਹ ਉਹ ਲੜੀ ਆ, ਲੜਦੇ ਆ। ਅਸੀਂ ਹਰਿਆਣੇ ਵਰਗੇ ਪ੍ਰਦੇਸ਼ 'ਚ ਭਾਵੇਂ ਪਿਛੜੇ ਆ ਤੇ ਸਾਡੀ ਸਟੇਜ ਕਿੱਥੇ ਆ ਨਾ, ਅਸੀਂ ਨਾਲ ਸਾਡਾ ਹਿਮਾਚਲ ਪ੍ਰਦੇਸ਼ ਹੈ, ਸਾਡੀ ਸਰਕਾਰ ਹੈ। ਅਸੀਂ ਪੰਜਾਬ ਦੇ ਅੰਦਰ ਕਿੱਥੇ ਅਸੀਂ ਅਠਾਰਾਂ ਵਿਧਾਇਕ ਬਣ ਕੇ ਆਏ। ਸੋ ਮੇਰਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਦੀਆਂ ਸਾਜ਼ਿਸ਼ਾਂ ਇਹ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੁਰ ਗਿਆ।
ਅੱਛਾ, ਕਹਿੰਦੇ ਭਗਵੰਤ ਮਾਨ ਸਾਹਿਬ ਦੀ ਕੁਰਸੀ ਵੀ ਜਾ ਰਹੀ ਹੈ, ਮੁੱਖ ਮੰਤਰੀ ਪੰਜਾਬ ਦਾ ਚੇਂਜ ਹੋਣ ਜਾ ਰਿਹਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਹੋਈ ਹਾਰ ਤੋਂ ਬਾਅਦ ਪੰਜਾਬ ਦਾ ਕਹਿੰਦੇ ਮੁੱਖ ਮੰਤਰੀ ਬਦਲਿਆ ਜਾ ਰਿਹਾ ਹੈ ਜੀ।
ਦੇਖੋ, ਮੈਨੂੰ ਲੱਗਦਾ ਇਹ ਗੱਲ, ਤੁਹਾਡਾ ਸਵਾਲ ਬੜਾ ਵਾਜਬ ਹੈ, ਕਿਉਂਕਿ ਪੋਲੀਟੀਕਲ ਜਿਹੜੀ ਸਟ੍ਰੈਟਜੀ ਹੈ ਉਹ ਚੇਂਜ ਹੋ ਜਾਏਗੀ, ਕਿਉਂਕਿ ਇਹ ਵੀ ਸੋਚਣਗੇ ਕਿ ਸਾਡੇ ਕੋਲ ਹੁਣ ਜੇ ਪੰਜਾਬ ਹੀ ਚਲਾ ਗਿਆ ਤਾਂ ਫਿਰ ਤਾਂ ਨੈਸ਼ਨਲ ਪਾਰਟੀ ਵੀ ਜਾਂਦੀ ਲੱਗਣੀ ਆ। ਇਸ ਕਰਕੇ ਉਹ ਆਪਣਾ ਪੂਰਾ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਸੋਚਣਗੇ ਅਸੀਂ ਪੰਜਾਬ ਦੇ ਅੰਦਰ ਮੁੜ ਸੱਤਾ ਦੇ ਅੰਦਰ ਆਈਏ। ਜਿੱਥੋਂ ਤੱਕ ਤੁਹਾਡਾ ਦਿੱਲੀ ਵਾਲਿਆਂ ਦੇ ਇੱਥੇ ਆਉਣ ਵਾਲਾ ਤੁਸੀਂ ਜਿਹੜਾ ਸਵਾਲ ਕੀਤਾ ਹੈ, ਉਹ ਇਹੀ ਹੈ ਕਿ ਉਹ ਹੁਣ ਫੇਲ ਨੇਤਾ ਸਾਬਤ। ਰਾਘਵ ਚੱਢਾ ਕੀ ਕਰ ਲੂ ਇੱਥੇ ਆ ਕੇ, Kejriwal ਕੀ ਕਰ ਲੂ ਇੱਥੇ ਆ ਕੇ, ਜਿਹੜਾ ਖੁਦ ਉਹ ਮਤਲਬ ਉੱਥੇ ਬੁਰੀ ਤਰ੍ਹਾਂ ਹਾਰ ਗਿਆ। ਔਰ ਉਹਨਾਂ ਦੇ ਸਤਿੰਦਰ ਜੈਨ, ਉਹਨਾਂ ਦੇ ਮਨੀਸ਼ ਸਿਸੋਦੀਆ, ਬੜੇ ਬੜੇ ਦਿੱਗਜ ਹਾਰ ਗਏ।
ਅੱਛਾ, ਮਨੀਸ਼ ਸਿਸੋਦੀਆ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਤਾਂ ਸਿੱਖਿਆ ਮੰਤਰੀ ਸੀਗੇ ਜੀ ਦਿੱਲੀ ਦਿੱਲੀ ਸਰਕਾਰ ਦੇ ਵਿੱਚ। ਉਹ ਕਹਿੰਦੇ ਅਸੀਂ ਤਾਂ ਸ਼ੁਰੂਆਤ ਹੀ ਸਿੱਖਿਆ ਕ੍ਰਾਂਤੀ ਲਿਆਉਣ ਦੀ ਅਸੀਂ ਕੀਤੀ ਹੈ, ਫਿਰ ਉਹ ਵੀ ਹਾਰ ਗਏ। ਉਹਨਾਂ ਦੀ ਹਾਰ ਪਿੱਛੇ ਵੱਡਾ ਕਾਰਨ ਕੀ ਹੋ ਸਕਦਾ ਜੀ?
ਲੋਕਾਂ ਨੇ ਤਾਂ ਹੀ ਕ੍ਰਾਂਤੀ ਲਿਆਤੀ ਨਾ ਉੱਥੇ। ਫਿਰ ਜੇ ਚੰਗੇ ਕੰਮ ਕੀਤੇ ਹੁੰਦੇ, ਇੰਨੇ ਘਰ ਬਣਾ ਦਾਂਗੇ, ਵਿੱਦਿਆ ਦਾ ਚੰਗਾ ਹੋ ਗਿਆ, ਮੁਹੱਲਾ ਕਲੀਨਿਕ ਖੋਲ ਦਿੱਤੇ, ਫਿਰ ਤਾਂ ਲੋਕਾਂ ਨੂੰ Kejriwal ਦੇ ਹੱਕ 'ਚ ਵੋਟ ਪਾਉਣਾ ਚਾਹੀਦਾ ਸੀ।
ਜੇ ਜਿਹੜਾ ਜਿਹੜਾ ਵਿਅਕਤੀ ਕੁਝ ਕਰ ਹੀ ਨਹੀਂ ਸਕਿਆ, ਠੀਕ ਹੈ, ਸਰਕਾਰ ਲੋਕਾਂ ਨੇ ਉਹਨਾਂ ਨੂੰ ਦਸ ਸਾਲ ਦਾ ਮੈਂਡੇਟ ਦਿੱਤਾ ਸੀਗਾ, ਤੇ ਇਸ ਕਰਕੇ ਨਾ ਕੁਝ ਕਰਨਾ ਤੇ ਉਹਦਾ ਇੱਕ ਮਜ਼ਮੂਨ ਜਿਹੜਾ ਉਹ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਪੇਸ਼ ਕਰਨਾ, ਲੋਕ ਬਹਿਕਾਵੇ ਚ ਆਏ ਔਰ ਲੋਕਾਂ ਨੇ ਵੋਟ ਪਾਇਆ। ਠੀਕ ਹੈ, ਲੋਕਾਂ ਨੇ ਪਾ ਦਿੱਤੀ, ਉਹ ਜਿੱਤ ਗਏ। ਲੇਕਿਨ ਅੱਜ ਤੁਸੀਂ ਅੱਜ ਤੁਸੀਂ ਆਮ ਲੋਕਾਂ ਦੀਆਂ, ਤੁਹਾਡੇ ਚੈਨਲ ਲੋਕ ਆਵਾਜ਼ ਟੀਵੀ ਦੇ ਲੋਕਾਂ ਦੀਆਂ ਰੋਜ਼ interview ਚੱਲਦੀਆਂ ਨੇ ਸਿੱਖਿਆ ਦੇ ਮਾਡਲ। ਤੁਸੀਂ ਕੱਲ੍ਹ ਹੀ ਹਲੇ ਇੱਕ interview ਕੀਤਾ ਜਾਂ ਉਹ ਵਿਜ਼ਿਟ ਕੀਤਾ ਬਲੇਨਾ ਪਿੰਡ ਦਾ ਸ਼ਾਇਦ, ਉੱਥੇ ਇੱਕ ਟੀਚਰ ਹੈ। ਕਾਹਦਾ ਇਹ ਇਹ ਕਾਹਦੀ ਸਿੱਖਿਆ ਕ੍ਰਾਂਤੀ ਹੈ? ਕਿੰਨੇ ਟੀਚਰ ਹੁਣ ਤੱਕ ਭਰਤੀ ਕੀਤੇ, ਕਿੰਨਿਆਂ ਨੂੰ ਸਰਕਾਰੀ ਪੱਕੀਆਂ ਨੌਕਰੀਆਂ ਦਿੱਤੀਆਂ? ਮਹੱਲਾ ਕਲੀਨਿਕ ਤਾਂ ਕੇਂਦਰ ਸਰਕਾਰ ਦੇ ਪੈਸੇ ਦੇ ਨਾਲ ਉਹ ਉਹ ਜਿਹੜੇ ਸੀਗੇ ਸੁਵਿਧਾ ਸੈਂਟਰ ਵਗੈਰਾ, ਉਹਨਾਂ ਦੇ ਕੂਚੀਆਂ ਮਾਰ ਕੇ ਖੋਲ੍ਹ ਦਿੱਤੇ। ਸੋ ਪੰਜਾਬ ਦੇ ਅੰਦਰ ਕਰਜ਼ਾ ਮੁਕਤ ਨਾ ਹੋਣਾ, ਧਰਨਾ ਮੁਕਤ ਨਾ ਹੋਣਾ, ਨਸ਼ਾ ਮੁਕਤ ਨਾ ਹੋਣਾ, ਔਰ ਜਿਹੜੇ ਕੀਤੇ ਵਾਅਦੇ ਲੋਕਾਂ ਦੇ ਨਾਲ, ਜਿਹੜੇ ਕੀਤੇ ਵਾਅਦੇ, ਇਹ ਤਾਂ ਇਹ ਤਾਂ ਤਿੰਨ ਮੇਨ ਇਸ਼ੂਜ਼ ਸੀਗੇ, ਬਰਗਾੜੀ, ਬਹਿਬਲ ਕਲਾਂ, ਹੋਰ ਬਹੁਤ ਸਾਰੇ ਮਾਮਲੇ ਮੈਂ ਗਿਣਾ ਸਕਦਾ ਇੱਕ ਟਿਪਸ ਦੇ ਉੱਪਰ। ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਬੋਲਦਾ, ਮੈਂ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਵੀ ਬੋਲਦਾ, ਹਰੇਕ ਵਾਰ ਦਸ, ਬਾਰਾਂ, ਪੰਦਰਾਂ ਸਵਾਲ ਲੈ ਕੇ ਜਾਂਦਾ। ਇਸ ਵਾਰੀ ਵੀ ਬਣਾ ਰਹੇ ਹਾਂ, ਬਜਟ ਸੈਸ਼ਨ ਆ ਰਿਹਾ, ਪੰਜਾਬ ਦੇ ਅੰਦਰ ਗਰੀਬਾਂ ਤੇ ਪਛੜਿਆਂ ਦਲਿਤਾਂ ਦੇ ਲਈ ਕੀਤਾ ਕੀ ਹੈ ਦੱਸਣ। ਇਹ ਕਹਿੰਦੇ ਸੀ ਅਸੀਂ ਅਠਾਰਾਂ ਡਿਗਰੀ ਕਾਲਜ ਪੰਜਾਬ ਦੇ ਅੰਦਰ ਖੋਲ੍ਹ, ਤਿੰਨ ਸਾਲ ਦਾ ਸਮਾਂ ਬੀਤ ਗਿਆ ਯਾਰੋ, ਤੁਹਾਡੇ ਕੋਲ ਤਾਂ ਕਿਤੇ ਨੀਂਹ ਪੱਥਰ ਵੀ ਨਹੀਂ ਰੱਖ ਹੋਇਆ। ਜਿਹੜਾ ਤੁਸੀਂ ਬੇਰੁਜ਼ਗਾਰੀ ਖਤਮ ਕਰਨ ਦੀਆਂ ਕਹਾਣੀਆਂ ਪੰਜਾਬ ਦੇ ਅੰਦਰ ਕਹਿੰਦੇ ਸੀ, ਜੇ ਤੁਸੀਂ ਠੇਕੇ ਤੇ ਭਰਤੀ ਕਰ ਲਓ ਤੇ ਉਹਨਾਂ ਨੂੰ ਲੈਟਰ ਫੜਾ ਦੋ, ਇਹ ਇਹ ਤਾਂ ਫਿਰ ਕੋਈ ਨੌਕਰੀ ਨਹੀਂ ਨਾ। ਉਹ ਤਾਂ ਦਸ, ਬਾਰਾਂ, ਪੰਦਰਾਂ ਹਜ਼ਾਰ ਦੀ ਤਾਂ ਜਿਹੜੇ ਮਰਜ਼ੀ ਕਿਸੇ ਪ੍ਰਾਈਵੇਟ ਏਜੰਸੀ ਦੇ ਅੰਦਰ ਜਾ ਕੇ ਕੋਈ ਵਿਅਕਤੀ ਜਿਹੜਾ ਉਹ ਕਰ ਸਕਦਾ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਦੇ ਅੰਦਰ ਇਹਨਾਂ ਦਾ ਬੋਰੀਆ ਬਿਸਤਰਾ ਇਸ ਕਰਕੇ ਵੱਜਣਾ ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਗਿਣਾਈਆਂ, ਮੈਂ ਕਹਿੰਦਾ ਮੇਰੇ ਨਾਲ ਡਿਬੇਟ ਕਰਾਓ ਕਿਸੇ ਦਿਨ, ਲੋਕ ਆਵਾਜ਼ ਚੈਨਲ ਦੇ ਉੱਤੇ ਬੁਲਾਓ ਬੁਲਾਰੇ ਇਹਨਾਂ ਦੇ, ਮੈਂ ਵੀ ਆਵਾਂਗਾ ਜਾਂ ਹੋਰ ਕਿਸੇ ਨੂੰ ਭੇਜ ਦਾਂਗੇ, ਤੇ ਸਵਾਦ ਆ ਜਾਊ ਇੱਕ ਵਾਰੀ ਗੱਲ ਦਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਯਾਰ ਲੋਕਾਂ ਦੇ ਸਾਹਮਣੇ ਯਾਰ ਨਿਤਾਰੀਏ ਤਾਂ ਸਹੀ ਨਾ। ਵੈਸੇ ਇਹਨਾਂ ਦਾ ਭਾਂਡਾ ਬਹੁਤ ਬੁਰੀ ਤਰ੍ਹਾਂ ਭੱਜ ਚੁੱਕਾ। ਇਹ ਹੁਣ ਲੋਕਾਂ ਦੇ ਸਬਰ ਦਾ ਪਿਆਲਾ ਜਿਹੜਾ ਨਾ ਉਹ ਭਰਿਆ ਪਿਆ, ਤੇ ਲੋਕਾਂ ਨੇ ਸਾਰਾ ਗੁੱਸਾ ਪਾਰਲੀਮੈਂਟ ਚੋਣਾਂ 'ਚ ਕੱਢਿਆ ਨਾ, ਕਹਿੰਦਾ ਸੀ ਤੇਰਾਂ ਜ਼ੀਰੋ, ਲੋਕਾਂ ਨੇ ਤਿੰਨ ਹੀ ਰਹਿਣ ਦਿੱਤੀਆਂ, ਜ਼ੀਰੋ ਮੋਹਰੇ ਲਾਤੀ। ਕਹਿੰਦਾ ਸੀ ਨਾ, ਉਹ ਵੀ ਸਾਡੀ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ, ਸਾਡੇ ਕੋਲ ਹੁਸ਼ਿਆਰਪੁਰ 'ਚ ਥੋੜ੍ਹਾ ਮਿਸਟੇਕ ਹੋ ਗਿਆ, ਥੋੜ੍ਹਾ ਫਰੀਦਕੋਟ ਦੇ ਅੰਦਰ ਕਿਤੇ ਨਾ ਕਿਤੇ ਮਿਸਟੇਕ ਹੋ ਗਿਆ, ਤੇ ਨਹੀਂ ਤਾਂ ਅਸੀਂ ਭਗਵੰਤ ਮਾਨ ਰੋੜ ਦੇਣਾ ਸੀ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ। ਇਹ ਮੈਨੂੰ ਲੱਗਦਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਮਾਹੌਲ ਕਿੱਦਾਂ ਦਾ ਰਹੇਗਾ, ਮੈਨੂੰ ਇਹ ਲੱਗਦਾ ਕਿ ਹਾਲਾਤ ਪੰਜਾਬ ਦੇ ਤੇ ਕੇਂਦਰ ਵਾਲਿਆਂ ਦਾ ਪ੍ਰੈਸ਼ਰ, ਭਗਵੰਤ ਮਾਨ ਦਾ ਮੈਨੂੰ ਵੈਸੇ ਹੀ ਇਹ ਲੱਗ ਰਿਹਾ ਕਿ ਭਗਵੰਤ ਵੈਸੇ ਹੀ ਇਹਨੂੰ ਛੱਡਣਾ ਚਾਹੁੰਦਾ ਹੈ। ਮੈਂ ਬੜੀ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ।
ਮਤਲਬ ਸੀਐਮ ਦੀ ਕੁਰਸੀ ਭਗਵੰਤ ਮਾਨ ਸਾਹਿਬ ਛੱਡਣੀ ਚਾਹੁੰਦੇ ਨੇ?
ਮੈਨੂੰ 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 ਇਹ ਲੱਗ ਰਿਹਾ ਹੈ ਕਿ ਜੋ ਦਿੱਲੀ ਵਾਲੇ ਵੀ ਪਹਿਲਾਂ ਪ੍ਰੈਸ਼ਰ ਬਣਾਉਂਦੇ ਰਹੇ ਆ, ਜਿਸ ਤਰੀਕੇ ਦੇ ਨਾਲ ਇਹਨਾਂ ਕੋਲੋਂ ਪ੍ਰਧਾਨਗੀ ਲੈ ਲਈ, ਜੇ ਤਿੰਨ ਸਾਲ 'ਚ ਚੰਗੇ ਕੰਮ ਪ੍ਰਧਾਨ ਨੇ ਕੀਤੇ ਹੁੰਦੇ, ਭਗਵੰਤ ਮਾਨ ਦੀ ਚੰਗੀ ਕਾਰਗੁਜ਼ਾਰੀ ਹੁੰਦੀ, ਤਾਂ ਫਿਰ ਕੋਈ ਕਿਹੜਾ ਵਿਅਕਤੀ ਆ ਨੈਸ਼ਨਲ ਪਾਰਟੀ ਦੇ ਲੀਡਰ ਲੀਡਰ ਕੋਈ ਉਹ ਉਹ ਉਹਨਾਂ ਦੇ ਕੋਲੋਂ ਪ੍ਰਧਾਨਗੀ ਲੈ ਲਵੇ? ਤੇ ਸੀਐਮ ਵੀ ਸ਼ਿਪ ਜਿਹੜੀ ਆ ਉਹਨਾਂ ਦੇ ਕੋਲੋਂ ਚੱਲ ਨਹੀਂ ਰਹੀ। ਤੇ ਕੇਂਦਰ ਵਾਲੇ ਪਹਿਲਾਂ ਹੀ ਚਾਹੁੰਦੇ ਸੀ, ਮੈਂ ਬੜੀ ਜ਼ਿੰਮੇਵਾਰੀ, ਦੇਖੋ ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਪਹਿਲਾਂ ਵੀ ਚਾਹੁੰਦੇ ਸੀ ਔਰ ਉਹ ਦਿੱਲੀ ਹੀ ਦੇਖਦੇ ਸੀ। ਹੁਣ ਉਹ ਤੁਸੀਂ ਦੇਖਿਓ, ਉਹ ਸ਼ਿਫਟ ਕਿਸੇ ਨਾ ਕਿਸੇ ਨੂੰ ਰੀਸ਼ਫਲ ਹੋਏਗਾ ਔਰ ਨਵਾਂ ਆਏਗਾ। ਪੰਜਾਬ ਦੇ ਅੰਦਰ ਇੱਕ ਜਿਹੜਾ ਗਰੁੱਪ ਸਪਲਿਟ ਕਰੇਗਾ ਔਰ ਇੱਕ ਦੀ ਅਗਵਾਈ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਅਰਵਿੰਦ Kejriwal ਕਰਨਗੇ ਔਰ ਦੂਜੇ ਦੀ ਅਗਵਾਈ ਜਿਹੜੀ ਹੈ ਉਹ ਭਗਵੰਤ ਮਾਨ ਕਰੇਗਾ ਔਰ BJP ਸਪੋਰਟ ਕਰੇਗੀ ਉਹਨਾਂ ਨੂੰ।
ਅੱਛਾ,
ਤੁਸੀਂ ਦੇਖਿਓ, ਇਹ ਜੋ ਕੁਝ ਵੀ ਹੋਏਗਾ ਨਾ, ਇਹ BJP ਦੇ ਇਸ਼ਾਰੇ ਤੇ ਹੋਏਗਾ ਪੰਜਾਬ ਦੇ ਵਿੱਚ। ਮੈਂ ਮੈਂ ਗੱਲ ਕਹਿ ਰਿਹਾ ਤੁਹਾਡੇ ਚੈਨਲ ਦੇ ਉੱਤੇ, ਮੈਂ ਔਰ ਮੈਨੂੰ ਪੁੱਛ ਲਿਓ ਦੋ ਚਾਰ ਮਹੀਨੇ ਬਾਅਦ ਨਾ, ਜਦੋਂ ਚੈਨਲ ਤੇ ਫਿਰ ਤੁਹਾਡੇ interview ਕਰਾਂਗੇ ਨਾ, ਫਿਰ ਤੁਸੀਂ ਪੁੱਛ ਲਿਓ, ਕਿਉਂਕਿ ਮੇਰੀ ਗੱਲ ਸੋਲਾਂ ਆਨੇ ਸੱਚ ਹੁੰਦੀ ਹਮੇਸ਼ਾ। ਤੁਸੀਂ ਅੱਗੇ ਵੀ ਕਈ ਵਾਰੀ ਕਹਿੰਦੇ ਹੁੰਦੇ ਸੀ ਜਲੰਧਰ ਦੀਆਂ ਵੋਟਾਂ 'ਚ ਦੂਜਾ ਤੀਜਾ ਵੀ ਕਿੰਨੀਆਂ ਹੋਣਗੀਆਂ। ਮੇਰੇ ਖਿਆਲ ਦੇ ਅੰਦਰ ਮੈਂ ਲੋਕ ਆਵਾਜ਼ ਟੀਵੀ ਦੇ ਉੱਪਰ ਜਿਹੜੀ ਗੱਲ ਆ ਕੇ ਕਹੀ ਹੈ ਉਹ ਹਮੇਸ਼ਾ, ਦੇਖੋ ਅੱਗੇ ਅਸੀਂ ਇੱਕ ਆਮ ਵਿਅਕਤੀ ਦੇ ਤੌਰ ਦੇ ਉੱਤੇ ਲੋਕਾਂ 'ਚ ਵਿਚਰਦੇ, ਹੁਣ ਮੈਂ ਪੰਜਾਬ ਦੀ ਵਿਧਾਨ ਸਭਾ ਦਾ ਵਿਧਾਇਕ ਹਾਂ, ਹਰੇਕ ਐਮਐਲਏਜ਼ ਨਾਲ ਗੱਲ ਹੁੰਦੀ ਹੈ, ਬੁੱਧੀਜੀਵੀ ਲੋਕਾਂ ਦੇ ਨਾਲ ਜਿਹੜੇ ਚੰਗੇ ਇੰਟੈਲੈਕਚੁਅਲ ਉਹਨਾਂ ਨਾਲ ਗੱਲ ਹੁੰਦੀ ਹੈ, ਜਿਹੜੇ ਮੀਡੀਆ ਦੇ ਖੇਤਰ ਦੇ ਅੰਦਰ ਜਿਹੜੇ ਬਹੁਤ ਵੱਡੇ ਪੱਤਰਕਾਰ ਨੇ, ਤੁਸੀਂ ਵੀ ਹੋ, ਉਹਨਾਂ ਦੇ ਨਾਲ ਗੱਲ ਹੁੰਦੀ ਹੈ। ਮੈਨੂੰ ਇਹ ਲੱਗਦਾ ਨਹੀਂ ਇਹ ਹੋਏਗਾ, ਇਹ ਇਕੱਲਾ ਲੱਗਦਾ ਹੀ ਨਹੀਂ, ਇਹ ਹੋਣ ਵਾਲਾ ਆ
ਡੈਫੀਨੇਟਲੀ ਹੈ, ਪੰਜਾਬ ਦਾ ਮੁੱਖ ਮੰਤਰੀ ਬਦਲੇਗਾ।
ਬਿਲਕੁਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਂ ਤਾਂ ਕੁਰਸੀ ਆਪ ਛੱਡਣੀ ਪਏਗੀ, ਜਾਂ ਜਦੋਂ ਦੂਸਰਿਆਂ ਨੇ ਦੂਸਰਾ ਉਹਨਾਂ ਨੇ ਆ ਕੇ ਕਿਸੇ ਨਾ ਕਿਸੇ ਨੂੰ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਔਰ ਇੱਕ ਬਹੁਤ ਵੱਡਾ ਗਰੁੱਪ ਸਪਲਿਟ ਕਰੇਗਾ। ਮੈਂ ਕਹਿ ਰਿਹਾ ਤੁਹਾਨੂੰ, ਬਾਰ-ਬਾਰ ਕਹਿ ਰਿਹਾ, ਇਹ ਹੋਣ ਵਾਲਾ ਪੰਜਾਬ ਦੇ ਅੰਦਰ। ਇਸ ਕਰਕੇ ਇਹ ਧਰਤੀ ਨੂੰ ਹੋਰ ਤਲਾਸ਼ ਕੇ ਜਾਣੀ, ਇਦਾਂ ਦਾ ਇੱਕ ਕਹਾਣਾ ਬਣਾ ਕੇ ਨਾ ਵੀ ਦੇਖੋ ਜੀ ਸਾਨੂੰ ਤੋੜ ਦਿੱਤਾ ਜੀ, ਸਾਡਾ ਗਰੁੱਪ ਚਲ, ਇਹ ਇਹ ਫਿਰ ਆਪਣੇ ਆਪ ਨੂੰ ਇੱਕ ਅੱਗੇ ਆਉਣ ਦਾ ਯਤਨ ਕਰਨਗੇ, ਕੋਸ਼ਿਸ਼ ਕਰਨਗੇ, ਕਿਉਂਕਿ ਜਿਹੜੀਆਂ ਪਾਲਿਸੀਜ਼, ਜਿਹੜੀਆਂ ਗੱਲਾਂ ਸੀਗੀਆਂ, ਉਹਦੇ ਤੋਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਡਟ ਕੇ ਪੰਜਾਬ ਦੇ ਅੰਦਰ ਇਲੈਕਸ਼ਨ ਲੜਨਾ ਹੈ, ਕਾਂਗਰਸ ਪਾਰਟੀ ਦੀ ਸਰਕਾਰ ਆਉਣੀ ਆ, ਜਿਹੜਾ ਮਰਜ਼ੀ ਹੋਵੇ, ਚਾਹੇ ਕੋਈ BJP ਹੋਵੇ ਚਾਹੇ ਕੋਈ ਹੋਰ ਹੋਵੇ। ਤੇ ਲੋਕਾਂ ਦੀ ਇਹ ਗੱਲ ਹੈ ਕਿ ਆਮ ਆਦਮੀ ਪਾਰਟੀ ਔਰ BJP ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਕੇਂਦਰ ਵਾਲਿਆਂ ਤੋਂ ਤਾਂ ਵੈਸੇ ਹੀ ਲੋਕ ਪਹਿਲਾਂ ਤੰਗ ਨੇ, ਕਿਸਾਨੀ ਦੇ ਤੋਂ ਲੈ ਕੇ ਪੰਜਾਬ ਦੇ ਅੰਦਰ ਤੁਸੀਂ ਦੱਸ ਦਿਓ, ਨਹੀਂ ਤਾਂ ਕੇਂਦਰ ਸਰਕਾਰ ਦੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਕੇਂਦਰ ਸਰਕਾਰ ਲਾਉਂਦੀ ਹੁੰਦੀ ਆ।
ਇੱਕ ਤੁਹਾਡੇ ਹਲਕੇ ਦੀ ਉਦਾਹਰਨ ਲੈ ਲੈਂਦੇ ਆ, ਪੁਲ ਹੀ ਨਹੀਂ ਬਣ ਰਿਹਾ ਤੁਹਾਡੇ ਹਲਕੇ 'ਚ।
ਚਲੋ ਮੈਂ ਮੈਂ ਵੀ ਇਹ ਵੀ ਇਹ ਵੀ ਚਲੋ ਤੁਸੀਂ ਚੰਗੀ ਗੱਲ ਕਹਿ ਰਹੇ ਹੋ, ਪੁਲ ਹੀ ਨਹੀਂ ਬਣ ਰਿਹਾ। ਸੋ ਇਦਾਂ ਦੇ ਸਰਕਾਰ ਕੋਈ ਵੀ ਹੋਵੇ, ਕੇਂਦਰ ਸਰਕਾਰ ਹਮੇਸ਼ਾ ਚਾਹੁੰਦਾ ਹੁੰਦਾ ਕਿ ਹਰ ਸਟੇਟ ਦੇ ਅੰਦਰ ਲੋਕਾਂ ਦੇ ਲਈ, ਲੋਕਾਂ ਨੂੰ ਫੈਸਿਲਿਟੀ ਦੇਣ ਦੇ ਲਈ ਚੰਗੇ ਚੰਗੇ ਪ੍ਰੋਜੈਕਟ, ਕਾਰਖਾਨੇ, ਡਿਵੈਲਪਮੈਂਟ ਦੇ ਕੰਮ ਹੋਰ ਕੇਂਦਰ ਸਰਕਾਰ ਦੇ ਬਹੁਤ ਹੱਥ ਹੁੰਦੇ ਨੇ, ਲੇਕਿਨ ਕੋਈ ਇੱਕ ਵੀ ਪ੍ਰੋਜੈਕਟ ਨਹੀਂ ਆ ਰਿਹਾ ਇੱਥੇ। ਭਗਵੰਤ ਮਾਨ ਇੱਕ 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 ਪ੍ਰੋਜੈਕਟ ਵੀ ਲਿਆਉਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਉਹਦਾ ਕਾਰਨ ਇਹੀ ਹੈ ਕਿ ਕੇਂਦਰ ਸਰਕਾਰ ਦੀ ਪੰਜਾਬ ਪ੍ਰਤੀ ਬੇਰੁਖੀ ਜਿਹੜੀ ਹੈ। ਤੁਸੀਂ ਦੇਖ ਰਹੇ ਹੋ ਕਿਸਾਨਾਂ 'ਚ ਕੀ ਹੋ ਰਿਹਾ। ਤੁਸੀਂ ਮੈਨੂੰ, ਮੈਂ ਕਹਿੰਦਾ ਤੁਹਾਡਾ ਐਡਾ ਵੱਡਾ ਚੈਨਲ ਆ, ਪੂਰੀ ਦੁਨੀਆ ਦੇਖਦੀ ਹੈ ਯਾਰ, ਉਹ ਕੋਈ ਇੱਕ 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 ਗੱਲ ਹੀ ਗਿਣਾ ਦੇਣ ਬੀਜੇਪੀ ਵਾਲੇ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਕਿਉਂ ਵੋਟਾਂ ਪਾਉਣਗੇ ਬਈ? ਆ ਤੁਸੀਂ ਜੋ ਜੋ ਕੁਛ ਜਨਾਜ਼ਾ ਹੁਣ ਕਹਿੰਦੇ ਹੁੰਦੇ ਜੀ ਬੀਜੇਪੀ ਸ਼ਹਿਰੀ ਖੇਤਰ ਦੇ ਅੰਦਰ ਬਹੁਤ ਵੱਡੀ ਹੁੰਦੀ ਹੈ, ਤਾਂ ਅਸੀਂ ਤਾਂ ਫਿਰ ਵੀ ਬਰਾਬਰ ਸਾਡੇ ਕੌਂਸਲਰ ਜਿੱਤ ਜਿੱਤ ਕੇ ਆਏ ਆ, ਤੋੜ ਕੇ ਲੈ ਗਏ, ਕੁਚਲ ਗਏ, ਠੀਕ ਹੈ, ਉਹਨਾਂ ਦੀ ਆਪਣੀ ਗੱਲ ਹੋ ਸਕਦੀ ਆ, ਲੇਕਿਨ ਅਸੀਂ ਅਸੀਂ ਰਿਜ਼ਲਟ ਦੇਣ ਦੇ ਅੰਦਰ ਤਾਂ ਕਾਮਯਾਬ ਹੋਏ ਆ ਨਾ। ਆ ਤੁਸੀਂ ਜਲੰਧਰ ਦੇ ਅੰਦਰ ਦੇਖੋ, ਬੀਜੇਪੀ ਜਿੱਦਣ ਮੇਅਰ ਦਾ ਚੋਣ ਹੋਇਆ ਬਾਈਕਾਟ ਹੀ ਕਰ ਗਏ। ਉਹ ਇਸ ਕਰਕੇ ਕਰ ਗਏ ਕਿ ਆਰਐਸਐਸ ਦਾ ਨੁਮਾਇੰਦਾ ਜਿਹੜਾ ਉਹ ਬੀਜੇਪੀ ਵੱਲੋਂ ਆਮ ਚ ਗਿਆ, ਉਧਰੋਂ ਬਣ ਰਿਹਾ, ਉਹਨਾਂ ਨੇ ਸੌਫਟ ਕਾਰਨਰ ਯੂਜ਼ ਕਰ ਲਿਆ। ਇਸ ਤਰੀਕੇ ਲੁਧਿਆਣੇ 'ਚ ਦੱਸੋ ਕੀ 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 ਨਿਕਲਿਆ ਇਹਨਾਂ ਦੇ ਕੋਲੋਂ, ਪਟਿਆਲੇ 'ਚ ਦੱਸੋ ਕੀ ਨਿਕਲਿਆ ਕੋਲੋਂ ਇਹਨਾਂ ਦੇ ਬੀਜੇਪੀ ਦੇ ਕੋਲੋਂ, ਔਰ ਅੰਮ੍ਰਿਤਸਰ ਦੇ ਅੰਦਰ ਅਸੀਂ ਬਰਾਬਰ ਬਣੇ ਆ। ਸੋ ਇਸ ਕਰਕੇ ਦਿੱਲੀ ਵਾਲਿਆਂ ਦਾ ਪੰਜਾਬ ਪ੍ਰਤੀ ਹਿਸਾਬ ਕਿਤਾਬ ਜਿਹੜਾ ਨਾ ਉਹ ਬੜਾ ਨਵੇਕਲਾ। ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਧਾਰਮਿਕ ਖਿੱਤੇ ਨਾਲ ਉੱਠ ਕੇ ਲੜਾਈ ਲੜਨ ਵਾਲੇ ਲੋਕਾਂ ਨੂੰ ਦਬਾਉਣਾ ਚਾਹੁੰਦੇ ਆ, ਜਿਹੜਾ ਹਰਗਿਜ਼ ਪੰਜਾਬ ਦੇ ਹੁਣ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਅਸੀਂ ਵੀ ਤਕੜੀ ਲੜਾਈ ਜਿਹੜੀ ਪੰਜਾਬ ਦੇ ਅੰਦਰ ਬੜੇ ਸਟ੍ਰੈਟਜੀਕਲ ਤਰੀਕੇ ਦੇ ਨਾਲ ਲੜ ਰਹੇ ਲੜਾਂਗੇ ਔਰ ਚੰਗੇ ਤਰੀਕੇ ਦਾ ਪਲਾਨ ਜਿਹੜਾ ਅਸੀਂ ਕੀਤਾ ਵੀ ਔਰ ਕਰ ਵੀ ਰਹੇ ਹਾਂ ਔਰ ਉਹਦੇ ਤੇ ਚੱਲ ਵੀ ਰਹੇ ਹਾਂ, ਰੋੜ ਕੇ ਰੱਖ ਦਿਆਂਗੇ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਪੰਜਾਬ ਦੇ ਵਿੱਚ।
ਅੱਛਾ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਅਰਵਿੰਦ Kejriwal ਇਹ ਅਰਵਿੰਦ Kejriwal ਵੱਲੋਂ ਇਹ ਪ੍ਰਚਾਰਿਆ ਗਿਆ ਕਿ ਜੇਕਰ ਹਮਨੇ ਕੰਮ ਕਰਵਾਏ ਹੈ ਤਾਂ ਹਮੇਂ VOTING ਕਰ ਦੇਣਾ, ਅਦਰਵਾਈਜ਼ ਹਮੇਂ VOTING ਨਾ ਕਰਨਾ। ਫਿਰ ਦਿੱਲੀ ਵਾਲੇ ਲੋਕਾਂ ਨੇ ਉਹਨਾਂ ਨੂੰ ਸੀਰੀਅਸ ਲੈ ਲਿਆ ਜੀ।
ਉਹ ਤਾਂ ਕਹਿੰਦਾ ਸੀ ਵੀ ਮੈਨੂੰ ਕੋਈ ਇਸ ਜਨਮ 'ਚ ਹਰਾ ਹੀ ਨਹੀਂ ਸਕਦਾ। ਮੈਂ ਅੱਜ ਅੱਜ ਜਾਂ ਕੱਲ੍ਹ ਪਰਸੋਂ ਵੀਡੀਓ ਦੇਖ ਰਿਹਾ ਸੀ, ਉਹ ਤਾਂ ਯਾਰ ਖੁਦਾ ਨੂੰ, ਰੱਬ ਨੂੰ ਚੈਲੰਜ ਕਰੀ ਜਾਂਦਾ ਬੰਦਾ। ਰੱਬ ਤੋਂ ਤਾਂ ਡਰੇ ਥੋੜ੍ਹਾ ਬਹੁਤਾ ਵੀ ਪਰਮਾਤਮਾ ਜੇ ਤੂੰ ਮੈਨੂੰ ਮੌਕਾ ਦਿੱਤਾ ਤਾਂ ਮੈਂ ਲੋਕਾਂ ਦੀ ਜ਼ਰੂਰ ਸੇਵਾ ਕਰਾਂਗਾ। ਉਹ ਉਹ ਤਾਂ ਜਨਮ ਗਣਾਈ ਜਾਂਦਾ ਵੀ ਦੁਨੀਆ ਦੀ ਕੋਈ ਤਾਕਤ ਹੀ ਨਹੀਂ, ਲੇਕਿਨ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਤੋਂ ਤਾਂ ਡਰਨਾ ਚਾਹੀਦਾ। ਇਹ ਉਹਨੂੰ ਉਹਦੇ ਹੰਕਾਰ ਨੇ ਮਾਰਿਆ ਜਿਹੜਾ ਉਹਦੇ ਦਿਲ ਵਿੱਚ ਬਹੁਤ ਵੱਡਾ ਸੀ ਨਾ ਵੀ ਮੈਂ ਹੁਣ ਨੈਸ਼ਨਲ ਪਾਰਟੀ ਬਣ ਗਈ ਔਰ ਕਿੱਥੇ ਕਿੱਥੇ ਜਾ ਜਾ ਕੇ ਮੱਧ ਪ੍ਰਦੇਸ਼ ਤੱਕ, ਮਹਾਰਾਸ਼ਟਰ ਤੱਕ, ਹਰਿਆਣਾ, ਹੋਰ ਸਾਰੇ ਜੰਮੂ ਕਸ਼ਮੀਰ, ਹਿਮਾਚਲ ਇਲੈਕਸ਼ਨ ਲੜਨ ਦੀ ਕੋਸ਼ਿਸ਼ ਗਿਆ ਨਾ, ਕੱਖ ਨਹੀਂ ਲੱਭਾ।
ਦੂਸਰਿਆਂ ਨੂੰ ਹਰਾਉਣ 'ਚ ਹੀ ਲੱਗਾ ਰਿਹਾ ਔਰ ਉੱਥੇ ਉੱਥੇ BJP ਨੂੰ ਲਿਆਉਣ ਦੇ ਅੰਦਰ Kejriwal ਖੁਦ ਕਾਮਯਾਬ ਹੋਇਆ ਔਰ ਉਹਨਾਂ ਦੀਆਂ ਇਹਨੇ ਜੜ੍ਹਾਂ ਮਜ਼ਬੂਤ ਕੀਤੀਆਂ ਨੇ। ਹਰਿਆਣੇ ਦੇ ਅੰਦਰ ਤੁਸੀਂ ਦੇਖੋ ਕਿ ਅਸੀਂ ਪੰਜ ਸੱਤ ਸੀਟਾਂ ਨੂੰ ਛੱਡ ਰਹੇ ਸੀ, ਲੜ ਲੈ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਅਸੀਂ BJP ਨੂੰ ਆਉਣ ਤੋਂ ਰੋਕ ਲਈਏ, ਲੇਕਿਨ ਪਿਓ ਦਾ ਪੁੱਤਰ ਮੰਨਿਆ ਹੀ ਨਹੀਂ। ਦਿੱਲੀ ਦੇ ਅੰਦਰ ਹੁਣ ਸਾਨੂੰ ਕਹਿੰਦਾ ਸੀ ਵੀ ਸਾਡੇ ਨਾਲ ਸਮਝੌਤਾ ਕਰ ਲਓ, ਅਸੀਂ ਨਹੀਂ ਕੀਤਾ ਔਰ ਅਸੀਂ ਠੋਕ ਕੇ ਪੰਜਾਬ ਵਾਲਿਆਂ ਨੇ ਕਿਹਾ ਵੀ ਬਿਲਕੁਲ ਨਹੀਂ ਇਹਦੇ ਨਾਲ ਕਰਨਾ। ਔਰ ਸਾਡੀ ਰਾਹੁਲ ਗਾਂਧੀ ਜੀ ਨੇ ਔਰ ਮੱਲਿਕਾਰਜੁਨ ਖੜਗੇ ਸਾਹਿਬ ਨੇ ਔਰ ਸਾਡੀ ਨੈਸ਼ਨਲ ਲੀਡਰਸ ਸਾਹਿਬਾਨ ਨੇ ਸਾਡੀ ਇਸ ਗੱਲ ਨੂੰ ਮੰਨਿਆ ਔਰ ਉਹ ਗੱਲ ਸੱਚ ਸਾਬਤ ਹੋਈ ਆ। ਹੁਣ ਅਸੀਂ ਪੰਜਾਬ ਦੇ ਅੰਦਰ ਖੇਡਾਂਗੇ, ਲੜਾਂਗੇ ਔਰ ਆਪਣਾ ਮੁੱਖ ਮੰਤਰੀ ਬਣਾਵਾਂਗੇ, ਜਿੱਤਾਂਗੇ।
ਅੱਛਾ, ਭਗਵੰਤ ਮਾਨ ਸਾਹਿਬ ਨੇ ਦਿੱਲੀ ਜਾ ਕੇ ਗਾਣੇ ਵੀ ਗਾਏ ਜੀ, ਉਹ ਜਿਹਦੇ ਪਿੱਛੇ ਹੋਇਆ ਸੀ ਸ਼ੁਦਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ, ਇਹ ਉਹਨਾਂ ਨੇ ਗਾਣਾ ਵੀ ਗਾਇਆ, ਫਿਰ ਉਹ ਗਾਣਾ ਸੁਣ ਕੇ ਵੀ ਨਹੀਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਜੀ?
ਨਹੀਂ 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 ਇਹ ਗਾਣਾ ਤੁਸੀਂ ਨਾ ਉਹਦਾ ਗਲਤ ਆਈਡੀਆ ਲੈ ਲਿਆ। ਇਹ ਗਾਣਾ ਉਹਨੇ ਅਰਵਿੰਦ Kejriwal ਨੂੰ ਸੁਣਾਇਆ ਵੀ ਜਿਹਦੇ ਪਿੱਛੇ ਹੋ ਗਿਆ ਸਦਾਈ, ਵੀ ਜਿਹਦੇ ਲਈ ਮੈਂ ਸਦਾਈ ਹੋ ਗਿਆ ਨਾ, ਉਹ ਚੀਜ਼ ਪਰਾਈ ਨਿਕਲੀ। ਹੁਣ ਉਹਨੂੰ ਪਤਾ ਲੱਗਿਆ ਭਗਵੰਤ ਮਾਨ ਨੂੰ, ਇਸ ਕਰਕੇ ਨਾ ਉਹ ਗਾ ਕੇ ਸੱਚ ਹੀ ਬੋਲ ਕੇ ਆਇਆ, ਉਹ ਅਰਵਿੰਦ Kejriwal ਨੂੰ ਸੁਣਾ ਕੇ ਆਇਆ, ਨਿਕਲੀ ਪਰਾਈ ਦਿਲਾ ਮੇਰਿਆ। ਉਹ ਤਾਂ ਹੁਣ ਪਰਾਇਆ ਇਹਦਾ ਹੁਣ ਝੁੱਗਾ ਜੁੱਲੀ, ਉਹ ਕਹਿੰਦੇ ਹੁੰਦੇ ਨਾ ਉਹ ਮਾਲਵੇ ਵਾਲੇ ਵੀ ਜੁੱਲੀ ਬਿਸਤਰਾ ਬੰਨਿਆ ਜਾਣਾ, ਪੰਜਾਬ 'ਚ ਕਹਿੰਦੇ ਇਹਦਾ ਬਿਸਤਰਾ ਗੋਲ ਕਰੋ। ਹੁਣ ਇਹ ਭਗਵੰਤ ਮਾਨਾ ਤੂੰ ਦਿੱਲੀ ਦੇ ਬਾਦਸ਼ਾਹਾਂ ਦੇ ਸਾਹਮਣੇ, ਚਾਹੇ ਉਹ ਅਮਿਤ ਸ਼ਾਹ ਜੀ ਨੇ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਔਰ BJP ਦੇ ਸਾਹਮਣੇ ਤੂੰ ਗੋਡੇ ਟੇਕ ਦਿੱਤੇ। ਅਗਰ ਤੂੰ ਪੰਜਾਬ ਨੂੰ ਬਚਾਉਣ ਦੇ ਲਈ ਲੜਾਈ ਲੜਦਾ ਪਾਰਟੀ ਪੱਖ ਦੇ ਅੰਦਰ, ਪਾਰਟੀ ਦੇ ਅੰਦਰ ਰਹਿ ਕੇ, ਤਾਂ ਤੂੰ ਕਾਮਯਾਬ ਜ਼ਰੂਰ ਰਹਿੰਦਾ, ਲੇਕਿਨ ਤੂੰ ਪੰਜਾਬ ਦਾ ਜਨਾਜ਼ਾ ਕੱਢ ਕੇ ਰੱਖ ਦਿੱਤਾ। ਇਸ ਕਰਕੇ ਭਗਵੰਤ ਮਾਨ ਜੀ ਇਹ ਛੱਡੋ, ਜੇ ਚੁੱਪ ਕਰਕੇ ਅਸਤੀਫਾ ਦੇ ਕੇ ਚੱਲ ਜਾਓਗੇ ਨਾ ਤਾਂ ਮੇਰੇ ਖਿਆਲ ਦੇ ਅੰਦਰ ਤੁਹਾਡੀ ਇੱਜ਼ਤ ਜਿਹੜੀ ਆ ਉਹ ਬਣੇਗੀ। ਫਿਰ ਚਾਹੇ ਕਾਂਗਰਸ 'ਚ ਆ ਜਾਓ, ਚਾਹੇ BJP ਚੱਲ ਜਾਓ, ਤੁਹਾਡੀ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਇੱਜ਼ਤ ਜ਼ਰੂਰ ਰਹੇਗੀ। ਜੇ ਫਿਰ ਇਹਦੇ ਮਗਰ ਲੱਗ ਕੇ ਤੁਸੀਂ ਪੰਜਾਬ ਨੂੰ ਡੁਬਾਉਣਾ ਹੀ ਆ ਤਾਂ ਫਿਰ ਨਾ ਲੋਕਾਂ ਨੇ Kejriwal ਨੂੰ ਬਖਸ਼ਿਆ ਤੇ ਨਾ ਭਗਵੰਤ ਮਾਨ ਨੂੰ ਬਖਸ਼ਣਗੇ। ਬਸ ਇਹੀ ਮੇਰਾ ਭਗਵੰਤ ਮਾਨ ਨੂੰ।
ਕੋਟਲੀ ਸਾਹਿਬ, ਲਾਸਟ ਸਵਾਲ ਹੈ, ਦੋ ਹਜ਼ਾਰ ਸਤਾਈ ਦੀ ਤਸਵੀਰ ਤੁਹਾਨੂੰ ਕੀ ਨਜ਼ਰ ਆ ਰਹੀ ਹੈ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ? ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਪੰਜਾਬ 'ਚ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਦੀ ਤਸਵੀਰ ਕੀ ਨਜ਼ਰ ਆ ਰਹੀ ਹੈ?
ਨਹੀਂ, ਤਸਵੀਰ ਤਾਂ ਲੋਕਾਂ ਨੇ ਕੰਧ ਤੇ ਲਿਖਿਆ, ਹੁਣ ਤਾਂ ਪੜ੍ਹ ਰਹੇ ਨੇ, ਉਹ ਤਾਂ ਅਸੀਂ ਪੜ੍ਹ ਰਹੇ ਹਾਂ, ਜੋ ਕੰਧ ਤੇ ਲਿਖ ਦਿੱਤਾ ਉਹ ਲੋਕ ਵੀ ਪੜ੍ਹ ਰਹੇ ਆ ਕਿ BJP ਔਰ ਆਮ ਆਦਮੀ ਪਾਰਟੀ ਔਰ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਤੁਸੀਂ ਦੇਖ ਹੀ ਰਹੇ ਹੋ ਪਿਛਲੇ ਸਮੇਂ ਦੇ ਦੌਰਾਨ ਬਹੁਤ ਕੁਝ ਹੋ ਰਿਹਾ। ਇੰਟਰਨਲ ਪੋਲਿਟਿਕਸ ਉਹਨਾਂ ਦੀ ਪਾਰਟੀ ਪੋਲਿਟਿਕਸ ਹੈ, ਮੈਂ ਉਹਦੇ ਤੇ ਜ਼ਿਆਦਾ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਇਸ ਕਰਕੇ ਲੋਕਾਂ ਦੇ ਕੋਲ ਬਦਲ ਹੁਣ, ਲੋਕਾਂ ਦੇ ਕੋਲ ਜਿਹੜਾ ਆਪਸ਼ਨ ਆ ਉਹ ਹੁਣ ਕਾਂਗਰਸ ਹੀ ਹੈ ਤੇ ਕਾਂਗਰਸ ਹੀ ਲੜਾਂਗੇ ਤੇ ਕਾਂਗਰਸ ਜਿੱਤੇਗੀ। ਪੰਜਾਬ 'ਚ ਜਿਹੜੀਆਂ ਕਮੀਆਂ ਸਾਡੇ 'ਚ ਰਹੀਆਂ ਨੇ ਅਸੀਂ ਉਹਨੂੰ ਦੂਰ ਕਰਨ ਦਾ ਯਤਨ ਹੀ ਨਹੀਂ ਕੀਤਾ ਔਰ ਉਹਦੀ ਆਪਾਂ ਪੜਚੋਲ ਵੀ ਕੀਤੀ ਹੈ। ਔਰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਿਤੈਸ਼ੀ ਬਣ ਕੇ ਔਰ ਦਿੱਲੀ ਦੇ ਬਾਦਸ਼ਾਹਾਂ ਨਾਲ ਜਿੱਥੇ ਲੜਾਈ ਹੈ ਔਰ ਪੰਜਾਬ ਦੇ ਅੰਦਰ ਲੋਕਾਂ ਨੂੰ ਮੁੜ ਲੀਹਾਂ ਤੇ ਲੈ ਕੇ ਆਉਣ ਦੇ ਲਈ ਪੰਜਾਬ ਨੂੰ ਸੁਹਿਰਦ ਲੋਕਾਂ ਦੀ ਲੋੜ ਹੈ। ਔਰ ਮੈਂ ਤੁਹਾਡੇ ਚੈਨਲ ਦੇ ਉੱਤੇ ਕਹਿਣਾ ਚਾਹੁੰਦਾ ਕਿ ਲੋਕਾਂ ਨੇ ਹੁਣ ਆਉਣ ਵਾਲੇ ਸਮੇਂ ਦੇ ਅੰਦਰ ਇੱਕ ਚੰਗਾ ਸੁਭਾਅ ਵਾਲੇ ਲੋਕ, ਇਮਾਨਦਾਰ, ਨੇਕ ਨੀਤੀ ਤੇ ਪੰਜਾਬ ਦੇ ਹਿੱਤਾਂ ਲਈ ਲੜਨ ਵਾਲੇ ਲੋਕਾਂ ਨੂੰ ਜ਼ਰੂਰ ਪਹਿਲ ਦੇਣੀ ਹੈ। ਉਹ ਕਾਂਗਰਸ ਦੇ ਅੰਦਰ ਬਹੁਤ ਵੱਡੀ ਗਿਣਤੀ ਦੇ ਤਜਰਬੇਕਾਰ ਆਗੂ ਨੇ, ਲੀਡਰਸ ਨੇ, ਲੋਕ ਉਤਾਵਲੇ ਆ ਔਰ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਦੀ ਸਰਕਾਰ ਆਵੇ। ਤੁਹਾਡਾ ਜੋ ਜਵਾਬ ਹੈ, ਸਵਾਲ ਹੈ, ਉਹਦਾ ਜਵਾਬ ਜਿਹੜਾ ਉਹ ਖੁੱਲ੍ਹ ਦਿਲੀ ਦੇ ਨਾਲ ਤੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਜੋ ਕੁਝ ਦੇਖ ਰਹੇ ਹਾਂ, ਜੋ ਪੋਲੀਟੀਕਲ ਐਟਮੋਸਫੀਅਰ ਚੈੱਕ ਕਰ ਰਹੇ ਹਾਂ, ਕਾਂਗਰਸ ਜਿਹੜੀ ਹੈ ਉਹ ਮੁੜ ਪੰਜਾਬ ਦੀ ਸੱਤਾ 'ਚ ਆਏਗੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਵਿਧਾਨ ਸਭਾ ਹਲਕਾ ਆਦਮਪੁਰ ਤੋਂ ਐਮਐਲਏ ਸੁਖਵਿੰਦਰ ਸਿੰਘ ਕੋਟਲੀ। ਤਾਂ ਦਿੱਲੀ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਦਾ ਵੱਡਾ ਕਾਰਨ ਕੀ ਹੋ ਸਕਦਾ ਹੈ? ਉਹ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।